ਝੋਨੇ ਦੀ ਫਸਲ ਵਿੱਚ ਪੰਜਾਹ ਪਚਵੰਜਾ ਦਿਨ ਤੋਂ ਲੈ ਕੇ ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਦਿਨਾਂ ਤੱਕ ਕਿਸਾਨ ਭਰਾ NPK ਵਰਤਦੇ ਆ ਫਸਲ ਦੇ ਵਿੱਚ ਚੰਗਾ ਝਾੜ ਵਧਾਉਣ ਦੇ ਲਈ। NPK ਜਦੋਂ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਤੇਰਾਂ ਪੰਤਾਲੀ ਵੀ ਕਰਦੇ ਹੋ, ਜ਼ੀਰੋ ਬਵੰਜਾ ਚੌਂਤੀ ਵੀ ਕਰਦੇ ਹੋ, ਜ਼ੀਰੋ ਜ਼ੀਰੋ ਪੰਜਾਹ ਵੀ ਕਰਦੇ ਹੋ, ਲੋ ਜ਼ਿੰਕ ਦੀ ਸਪਰੇਅ ਵੀ ਕਰਦੇ ਹੋ ਅਤੇ ਬੋਰੋਨ ਤੱਤ ਦੀ ਸਪਰੇਅ ਵੀ ਕਰਦੇ ਹੋ। ਇਹ ਤੱਤ ਨੇ ਜਿਹੜੇ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਹੁੰਦੇ ਨੇ। ਇਹਨਾਂ ਦਾ ਫਸਲ ਦੇ ਵਿੱਚ ਫਾਇਦਾ ਤਾਂ ਕਾਫੀ ਹੁੰਦਾ ਹੈ, ਪਰ ਜਦੋਂ ਆਪਾਂ ਪਾਣੀ ਦੀ ਡੋਜ਼ ਘੱਟ ਅਤੇ ਇਹਨਾਂ ਦੀ ਡੋਜ਼ ਵੱਧ ਹੁੰਦੀ ਹੈ ਤਾਂ ਫਿਰ ਫਸਲ ਦੇ ਵਿੱਚ ਇਹ ਜ਼ਹਿਰ ਦਾ ਕੰਮ ਕਰਦੇ ਆ। ਇੱਕ ਗੱਲ ਧਿਆਨ ਰੱਖਿਓ ਵੀ ਜਦੋਂ ਤੀਹ, ਪੈਂਤੀ, ਚਾਲੀ ਦਿਨਾਂ ਤੱਕ ਫਸਲ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਆਉਂਦੀ ਹੈ, ਮਾਰ ਆਉਂਦੀ ਹੈ, ਪੱਤੇ ਦੇ ਉੱਪਰ ਸਾੜਾ ਆਉਂਦਾ, ਉਹਨੂੰ ਰਿਕਵਰ ਕੀਤਾ ਜਾ ਸਕਦਾ। ਜੇ ਝੰਡੇ ਪੱਤੇ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਸਟ੍ਰੈਸ ਆ ਗਈ, ਉਹਨੂੰ ਰਿਕਵਰ ਨਹੀਂ ਕੀਤਾ ਜਾ ਸਕਦਾ। ਇਸ ਦੇ ਲਈ NPK ਦੀ ਜਦੋਂ ਵੀ ਸਪਰੇਅ ਕਰਦੇ ਹੋ, ਉਹਨੂੰ ਪਾਣੀ ਦੇ ਹਿਸਾਬ ਦੇ ਨਾਲ ਹੋਣਾ ਬੜਾ ਜ਼ਰੂਰੀ, ਕਿਉਂਕਿ NPK ਦੇ ਵਿੱਚ ਪੋਟਾਸ਼ ਆਪਾਂ ਲੈ ਕੇ ਜਾਣਾ ਹੁੰਦਾ। ਪੋਟਾਸ਼ ਤੱਤ ਜੇ ਲੋੜ ਤੋਂ ਵੱਧ ਪੈ ਗਿਆ ਤਾਂ ਫਸਲ ਦੇ ਵਿੱਚ ਜ਼ਹਿਰ ਦਾ ਕੰਮ ਕਰੂ, ਫਸਲ ਦੇ ਉੱਪਰ ਸਾੜਾ ਪਾ ਦੂ। ਐਂ ਕੰਮ ਬੋਰਨ ਤੱਤ ਦਾ, ਜੇ ਤੁਸੀਂ ਲੋੜ ਤੋਂ ਵੱਧ ਪਾ ਲਿਆ, ਪਾਣੀ ਘੱਟ ਹੋਇਆ, ਇਹ ਤੱਤ ਜ਼ਿਆਦਾ ਹੋਏ ਤਾਂ ਫਸਲ ਜਿਹੜੀ ਖਰਾਬ ਹੋਣੀ ਹੈ, ਜਿਹੜੀ ਉਹਦੇ ਨਾਲ ਠੀਕ ਨਹੀਂ ਹੋਣੀ। ਜੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਹੋ, ਤੁਸੀਂ ਇੱਕ ਲੀਟਰ ਦੇ ਵਿੱਚ ਪੰਦਰਾਂ ਗ੍ਰਾਮ ਦੇ ਹਿਸਾਬ ਦੇ ਨਾਲ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦਾ ਘੋਲ ਬਣਾਉਣਾ। ਜੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਕਰ ਰਹੇ ਹੋ ਤਾਂ ਇੱਕ ਲੀਟਰ ਦੇ ਵਿੱਚ ਅੱਠ ਗ੍ਰਾਮ ਤੋਂ ਲੈ ਕੇ ਦਸ ਗ੍ਰਾਮ ਤੁਸੀਂ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਘੋਲ ਬਣਾ ਸਕਦੇ ਹੋ। ਜੇ ਜ਼ੀਰੋ ਜ਼ੀਰੋ ਪੰਜਾਹ ਵਰਤ ਰਹੇ ਹੋ, ਇਹਨੂੰ ਵੀ ਤੁਸੀਂ ਇੱਕ ਲੀਟਰ ਦੇ ਵਿੱਚ ਦਸ ਗ੍ਰਾਮ ਦੇ ਹਿਸਾਬ ਦੇ ਨਾਲ ਘੋਲ ਬਣਾਉਣਾ। ਵੀਹ ਪਰਸੈਂਟ ਵਾਲਾ ਜੇ ਬੋਰਨ ਤੱਤ ਰਲਾ ਲਿਓ, ਇਹਨੂੰ ਤੁਸੀਂ ਅੱਧੇ ਗ੍ਰਾਮ ਤੋਂ ਲੈ ਕੇ ਇੱਕ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਤੁਸੀਂ ਨੇ ਜਿਹੜਾ ਵਰਤਣਾ। ਜਿਹਦੇ ਵਿੱਚ ਜ਼ਿੰਕ ਸਪਰੇਅ ਕਰ ਰਹੇ ਹੋ ਤੇਤੀ ਪਰਸੈਂਟ ਦੀ, ਇੱਕ ਲੀਟਰ ਦੇ ਵਿੱਚ ਤਿੰਨ ਗ੍ਰਾਮ, ਬਾਰਾਂ ਪਰਸੈਂਟ ਵਾਲੀ ਚਿਲੇਟਡ ਜ਼ਿੰਕ ਵਰਤੋਂ ਇੱਕ ਗ੍ਰਾਮ ਤੋਂ ਲੈ ਕੇ ਦੋ ਗ੍ਰਾਮ ਤੱਕ। ਐਕਸਾਈਡ ਵਾਲੀ ਜ਼ਿੰਕ ਵਰਤੇ ਤੋਂ ਉਨਤਾਲੀ ਪੁਆਇੰਟ ਪੰਜ ਪਰਸੈਂਟ ਵਾਲੀ ਤਾਂ ਤੁਸੀਂ ਇੱਕ ਲੀਟਰ ਦੇ ਵਿੱਚ ਇੱਕ ਗ੍ਰਾਮ ਤੋਂ ਲੈ ਕੇ ਡੇਢ ਗ੍ਰਾਮ ਤੱਕ ਤੁਸੀਂ ਇਹਨਾਂ ਦੀ ਜਿਹੜੀ ਸਪਰੇਅ ਕਰਨੀ ਹੈ। ਹੁਣ ਇਹ ਤੱਤ ਨੇ ਜਿਹੜੇ, ਇਹ ਬੜੇ ਜ਼ਰੂਰੀ ਤੱਤ ਹੁੰਦੇ ਆ, ਕਿਸਾਨ ਭਰਾ ਕਰਦੇ ਵੀ ਹੈ ਅਤੇ ਸੋਸ਼ਲ ਮੀਡੀਆ 'ਤੇ ਹਰ ਰੋਜ਼ ਵੀਡੀਓ ਪਾਈਆਂ ਜਾਂਦੀਆਂ ਨੇ ਬਈ ਆਹ NPK ਕਰ ਲਓ, ਆਹ NPK ਕਰ ਲਓ। ਨਾ ਤਾਂ ਕੋਈ ਇਹ ਦੱਸਦਾ ਕਿਸਾਨਾਂ ਨੂੰ ਵੀ ਪਾਣੀ ਕਿੰਨਾ ਪਾਉਣਾ, ਕਿਹੜੀ ਸਟੇਜ 'ਤੇ ਕਰਨਾ, ਕੀ ਇਹਨਾਂ ਦਾ ਜਿਹੜਾ ਕੰਮ ਹੋਵੇਗਾ ਆਪਣੀ ਫਸਲ ਦੇ ਵਿੱਚ। ਕਾਫੀ ਕੰਪਨੀਆਂ ਦੇ NPK ਲਿਕੁਇਡ ਵਾਲੇ ਵੀ ਆਉਂਦੇ ਆ, ਉਹਨਾਂ ਦੀ ਡੋਜ਼ ਇੱਕ ਲੀਟਰ ਦੀ ਤਿੰਨ ਕਿੱਲਿਆਂ ਦੀ ਹੁੰਦੀ ਹੈ। ਉਹਨਾਂ ਦੇ ਵਿੱਚ ਵੀ ਪੋਟਾਸ਼ ਹੁੰਦਾ, ਪੋਟਾਸ਼ ਸਾਰਿਆਂ ਦੇ ਵਿੱਚ ਹੁੰਦਾ, ਕਿਸੇ ਦੇ ਨਾਲ ਯੂਰੀਆ ਐਡ ਕੀਤੀ ਹੋਈ ਹੈ, ਕਿਸੇ ਦੇ ਨਾਲ ਫਾਸਫੋਰਸ ਜਿਹੜੀ ਡੀ ਏ ਪੀ ਐਡ ਕੀਤੀ ਹੋਈ ਆ, ਕਿਉਂਕਿ ਸਾਰੇ ਹੁੰਦੇ NPK ਵਧੀਆ। ਮੈਂ ਇੱਥੇ ਕੋਈ ਇਹ ਨਹੀਂ ਕਹਿੰਦਾ ਵੀ ਸੁੱਕੇ NPK ਵਰਤੋ ਜਾਂ ਲਿਕੁਇਡ ਵਾਲੇ ਤੁਸੀਂ NPK ਵਰਤੋ, ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਨੂੰ ਵਰਤ ਲਓ। ਜਿਹੜਾ ਪੋਟਾਸ਼ੀਅਮ ਤੱਤ ਹੈ, ਫਸਲ ਦੇ ਵਿੱਚ ਉਤਪਾਦਨ ਵਧਾਉਣ ਦੇ ਵਿੱਚ ਇੱਕ ਅਹਿਮ ਰੋਲ ਨਿਭਾਉਂਦਾ ਗਾ। ਜਿੱਥੇ ਇਹਦੀ ਘਾਟ ਆ ਜਾਂਦੀ, ਉੱਥੇ ਉਤਪਾਦਨ ਦੀ ਕਮੀ ਹੁੰਦੀ ਹੈ। ਕਹਿਣ ਦਾ ਭਾਵ ਵੀ ਜਿਹੜੀ ਜ਼ਮੀਨ ਦੇ ਵਿੱਚ, ਜਿੱਥੇ ਫਸਲ ਦੇ ਵਿੱਚ ਪੋਟਾਸ਼ ਤੱਤ ਦੀ ਕਮੀ ਹੈਗੀ ਹੈ, ਤਾਂ ਉੱਥੇ ਇਹਦੀ ਜਿਹੜੀ ਪੈਦਾਵਾਰ ਘੱਟ ਜਾਂਦੀ ਹੈ।
ਜੇ ਇਹਦੀ ਬੇਲੋੜੀ ਆਪਾਂ ਤੱਤ ਹੈ ਜਿਹੜਾ ਅੱਜ ਆਪਾਂ ਬੇਲੋੜਾ ਵਰਤਦੇ ਹਾਂ, ਤਾਂ ਫਸਲ ਦੇ ਵਿੱਚ ਪੱਤਿਆਂ ਦੇ ਉੱਪਰ ਸਾੜਾ ਪਾ ਦਿੰਦਾ, ਪੱਤਿਆਂ ਦੇ ਉੱਪਰ ਜਲਣ ਆ ਜਾਂਦੀ ਹੈ। ਫਸਲ ਝਾੜ ਵਧਾਉਣ ਦੀ ਬਜਾਏ ਮੈਂ ਪਹਿਲਾਂ ਦੱਸਿਆ ਵੀ ਫਸਲ ਹੈ ਜਿਹੜੀ ਤੁਹਾਡੇ ਉਹ ਝਾੜ ਘਟਾਊਗੀ। ਬੂਟੇ ਨੂੰ ਸੋਖਾ ਲੱਗਣ ਦੀ ਸਥਿਤੀ ਦੇ ਵਿੱਚ ਇਹ ਮਦਦ ਕਰਦਾ। ਬੂਟੇ ਦੇ ਫਲ ਵਾਲੇ ਹਿੱਸੇ ਨੂੰ ਬਣਨ ਤੋਂ ਲੈ ਕੇ ਇਹ ਬੂਟੇ ਦੇ ਵਿੱਚ ਅੰਜਾਇਮ 'ਚ ਜਾਇਲਮ 'ਚ ਅੰਜਾਇਮ ਐਕਟਿਵ ਕਰ ਦਿੰਦਾ। ਬੂਟੇ ਦੇ ਵਿੱਚ ਇੱਕ ਜਾਇਲਮ ਹੁੰਦਾ, ਜਾਇਲਮ 'ਚ ਜਿਹੜਾ ਅੰਜਾਇਮ ਐਕਟੀਵੇਟਰ ਕਰਨ ਦੇ ਵਿੱਚ ਸਭ ਤੋਂ ਵੱਡੀ ਚਾਬੀ ਪੋਟਾਸ਼ ਤੱਤ ਦੀ ਹੁੰਦੀ ਹੈ। ਜੇ ਮਿੱਟੀ ਪਰਖ ਆਧਾਰ 'ਤੇ ਤੁਹਾਡੀ ਜ਼ਮੀਨ ਦੇ ਵਿੱਚ ਪੋਟਾਸ਼ ਦੀ ਕਮੀ ਹੈ ਨਹੀਂ, ਪੋਟਾਸ਼ ਤੱਤ ਪੂਰਾ, ਤਾਂ ਤੁਸੀਂ ਇਹਦੀ ਪੋਟਾਸ਼ੀਅਮ ਦੀ ਸਪਰੇਅ ਕਰਨੀ ਹੈ, ਨਾ ਕਿ ਛਿੱਟੇ ਵਾਲਾ ਪੋਟਾਸ਼ ਲੈਣਾ। ਇਹ ਫਸਲੀ ਬੂਟਿਆਂ ਦੇ ਵਿੱਚ ਪੰਜਾਹ ਤੋਂ ਵੱਧ ਅੰਜਾਇਮ ਐਕਟਿਵ ਸਿਰਫ ਪੋਟਾਸ਼ ਤੱਤ ਕਰਕੇ ਹੁੰਦੇ ਆ, ਠੀਕ ਹੈ। ਦਾਣਿਆਂ ਦੇ ਵਿੱਚ ਜਿਹੜੀ ਕੁਆਲਿਟੀ ਆਉਣੀ ਉਹ ਪੋਟਾਸ਼ ਤੱਤ ਦੇ ਨਾਲ ਆਉਣੀ ਹੈ। ਇਹ ਖੁਰਾਕ ਨੂੰ ਜਿਹੜੇ ਇਹਦੇ ਵਿੱਚ ਅੰਜਾਇਮ ਐਕਟ ਅੰਜਾਇਮ ਹੁੰਦੇ ਆ, ਉਹ ਐਕਟੀਵੇਟ ਹੋ ਕੇ ਆਪਣੀ ਫਸਲ ਦੇ ਵਿੱਚ ਜਿੰਨੀ ਖੁਰਾਕ ਪਈ ਹੁੰਦੀ ਹੈ ਉਹਨੂੰ ਜਿਹੜਾ ਉਹ ਫਸਲ ਦੇ ਬੂਟੇ ਤੋਂ ਜੜ੍ਹਾਂ ਦੇ ਪੱਤਿਆਂ ਰਾਹੀਂ ਗਊ ਅਵਸਥਾ ਸਮੇਂ, ਨਸਾਰੇ ਟਾਈਮ ਸਮੇਂ ਫਸਲ ਦੇ ਵਿੱਚ ਖੁਰਾਕ ਟਾਈਮ ਸਿਰ ਆਪਣੀ ਫਸਲ ਨੂੰ ਜਿਹੜੀ ਮਿਲਦੀ ਰਹਿੰਦੀ ਹੈ। ਹੁਣ ਜਿਹੜਾ ਆਪਾਂ ਜਿੰਕ ਤੱਤ ਕਰਦੇ ਹਾਂ, ਜਿੰਕ ਤੱਤ ਜਿੰਕ ਤੱਤ ਦਾ ਕੰਮ ਕੀ ਹੁੰਦਾ? ਜਿਹੜੇ ਬੂਟੇ ਵਿਚਲੇ ਅੰਜਾਇਮ ਹੁੰਦੇ ਆ ਉਹ ਐਕਟਿਵ ਹੋ ਕੇ ਬੂਟੇ ਦੇ ਬੂਟੇ ਨੂੰ ਸਹੀ ਪ੍ਰੋਟੀਨ ਮਿਲਦੀ ਹੈ ਅਤੇ ਬੂਟੇ ਨੂੰ ਜਿਹੜੇ ਉਹਦੇ ਵਿੱਚ ਹਾਰਮੋਨਸ ਹੁੰਦੇ ਆ ਉਹਨਾਂ ਦੇ ਵਿੱਚ ਬਣਨ ਦੇ ਵਿੱਚ ਕਾਫੀ ਮਦਦ ਨਿਭਾਉਂਦੇ ਨੇ। ਹਾਰਮੋਨਸ ਬਣਨ ਦੇ ਨਾਲ ਫਸਲ ਦਾ ਜਿਹੜਾ ਬੀਜ ਹਿੱਸਿਆਂ ਵਿੱਚ ਕਾਫੀ ਮਦਦ ਕਰਦਾ, ਫਸਲ ਦਾ ਵਾਧਾ ਵਿਕਾਸ ਚੰਗਾ ਹੁੰਦਾ। ਜੇ ਫਸਲ ਦੇ ਵਿੱਚ ਜਿੰਕ ਤੱਤ ਦੀ ਗੈਰ ਮੌਜੂਦਗੀ ਹੈਗੀ ਆ ਤਾਂ ਫਸਲ ਦੇ ਵਿੱਚ ਕੱਦ ਘਟੂਗਾ, ਬੱਲੀ ਦਾ ਜਿਹੜਾ ਸਾਈਜ਼ ਹੈ ਉਹਦੇ ਵਿੱਚ ਜਿਹੜੇ ਦਾਣੇ ਬਣਨੇ ਆ ਉਹਨਾਂ ਦੇ ਵਿੱਚ ਜਿੰਕ ਪਿਉਰਟੀ ਜਿੰਕ ਤੱਤ ਦੀ ਪਿਉਰਟੀ ਕਾਫੀ ਘੱਟ ਹੋਣੀ ਹੈ, ਕਿਉਂਕਿ ਵਾਧੇ ਵਿਕਾਸ ਦੇ ਲਈ ਆਪਾਂ ਜਿੰਕ ਤੱਤ ਨੂੰ ਜਿਹੜਾ ਆਪਾਂ ਵਰਤਦੇ ਹਾਂ। ਇਹਨੂੰ ਤੁਸੀਂ ਸਪਰੇਅ ਦੇ ਰੂਪ ਦੇ ਵਿੱਚ ਜਿਹੜਾ ਲਿਜਾ ਕੇ ਲੈ ਕੇ ਜਾ ਸਕਦੇ ਹੋ। ਅਤੇ ਹੁਣ ਅੱਗੇ ਆਉਂਦਾ ਬੋਰੋਨ ਤੱਤ। ਬੋਰੋਨ ਤੱਤ ਵੀ ਇੱਕ ਕਾਫੀ ਅਹਿਮ ਰੋਲ ਪ੍ਰਦਾਨ ਕਰਦਾ। ਬੋਰੋਨ ਤੱਤ ਇੱਕ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇੱਕ ਇਹ ਜ਼ਹਿਰ ਦਾ ਕੰਮ ਕਰ ਜਾਂਦਾ ਜੇ ਆਪਾਂ ਇਹਦੀ ਡੋਜ਼ ਘੱਟ ਵੱਧ ਪਾ ਜਾਂਦਾ। ਤੁਹਾਨੂੰ ਪਹਿਲਾਂ ਦੱਸਿਆ ਇੱਕ ਇਹ ਪਾਣੀ ਦੇ ਵਿੱਚ ਅੱਧਾ ਪਰਸੈਂਟ ਤੋਂ ਲੈ ਕੇ ਇੱਕ ਪਰਸੈਂਟ ਤੱਕ ਜਿਹੜੀ ਇਹਦੀ ਜ਼ਰੂਰਤ ਹੁੰਦੀ ਹੈ। ਇਹ ਫਸਲ ਦੇ ਵਿੱਚ ਸੈੱਲ ਡਿਵੀਜ਼ਨ ਦਾ ਕੰਮ ਕਰਦਾ। ਸੈੱਲ ਡਿਵੀਜ਼ਨ ਦਾ ਮਤਲਬ ਇਹ ਜਦੋਂ ਆਪਣੀ ਫਸਲ ਹੈ, ਫਸਲ ਦੀ ਫਲ ਦੀ ਜਦੋਂ ਪਾਲਣ ਟਿਊਬ ਹੁੰਦੀ ਹੈ, ਉਹਦੇ ਵਿੱਚ ਇੱਕ ਵਧੀਆ ਹਿੱਸਾ ਰੋ ਰੋਲ ਨਿਭਾਉਂਦਾ, ਜਿਸ ਕਰਕੇ ਫੁੱਲ ਤੋਂ ਫਲ ਬਣਨੇ ਸ਼ੁਰੂ ਹੁੰਦੇ ਹਨ, ਫੁੱਲਾਂ ਦਾ ਆਕਾਰ ਸਾਈਜ਼ ਵਧੀਆ ਬਣਦਾ। ਬੂਟੇ ਵਿਚਲੇ ਜਿਹੜੇ ਪ੍ਰਜਨਨ ਅੰਗਾਂ ਦਾ ਵਿਕਾਸ ਵਧੀਆ ਹੁੰਦਾ। ਬੂਟੇ ਦੀ ਨਿਸ਼ੇਚਨ ਕਿਰਿਆ ਤੋਂ ਪਹਿਲਾਂ ਉਸ ਵਿੱਚ ਸਪਰਮ ਕਾਊਂਟ ਦੀ ਕੁਆਲਿਟੀ ਨੂੰ ਬਣਾਉਂਦਾ, ਜਿਸ ਦੀ ਘਾਟ ਆਉਣ 'ਤੇ ਬੱਲੀਆਂ ਵਿੱਚ ਦਾਣੇ ਘੱਟ ਹੁੰਦੇ ਹਨ ਜਾਂ ਫਲ ਦੇ ਵਿੱਚ ਬੀਜ ਆ ਜਿਹੜਾ ਉਹਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਬੂਟੇ ਬੂਟੇ ਦੇ ਵਿੱਚ ਸੈੱਲ ਡਿਵੀਜ਼ਨ ਪ੍ਰੋਸੈਸਿੰਗ ਕਮੀ ਆਉਣ ਦੇ ਵਿੱਚ ਬੂਟੇ ਦਾ ਜੁੱਸਾ ਛੋਟਾ ਹੁੰਦਾ ਅਤੇ ਬੂਟੇ ਦੀਆਂ ਬਰਾਂਚਾਂ ਘਟਦੀਆਂ ਨੇ, ਕਿਉਂਕਿ ਇਹਨਾਂ ਦੀਆਂ ਨਿਸ਼ਾਨੀਆਂ ਵੀ ਹੁੰਦੀਆਂ ਨੇ। ਇਹਦੀ ਸਪਰੇਅ ਤੁਸੀਂ ਪੰਜਾਹ ਦਿਨ ਤੋਂ ਲੈ ਕੇ ਸੱਤਰ, ਪਝੱਤਰ, ਅੱਸੀ ਦਿਨਾਂ ਤੱਕ ਕਰ ਸਕਦੇ ਹੋ, ਕਿਉਂਕਿ ਇਹ ਨਹੀਂ ਹੁੰਦਾ ਇਕੱਲਾ ਵੀ ਹੁਣ ਵਿੱਚ ਕੀ ਕਹਿ ਰਹੇ ਆ, ਵਿੱਚ ਕਹਿੰਦੇ ਬਾਈ ਬੋਰੋਨ ਤੱਤ ਦੀ ਸਪਰੇਅ ਤੁਸੀਂ ਉਦੋਂ ਕਰੋ ਜਦੋਂ ਤੁਹਾਡੀ ਫਸਲ ਵਿੱਚ ਦੋਦਾ ਭਰ ਜੇ। ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਝੰਡੇ ਪੱਤੇ ਤੋਂ ਲੈ ਕੇ ਫਸਲ ਦੇ ਨਿਸਾਰੇ ਤੱਕ, ਦੋਦਾ ਸਟੇਜ ਤੱਕ ਤੁਸੀਂ ਇਹਦੀ ਬੋਰੋਨ ਤੱਤ ਦੀ ਸਪਰੇਅ ਕਰ ਸਕਦੇ ਹੋ। ਕਈ ਵਾਰ ਕਿਸਾਨ ਹੁਣ ਕੀ ਕਰਦੇ ਆ, ਜਿਹੜੇ ਤਾਂ ਵੱਡੇ ਢੋਲ ਦੇ ਨਾਲ ਸਪਰੇਅ ਕਰਦੇ ਆ, ਉਹ ਕਿਸਾਨ ਤਾਂ ਪਾਣੀ ਵੱਧ ਪਾ ਲੈਂਦੇ ਆ, ਪਰ ਜਿਹੜੇ ਇੰਜਣ ਵਾਲੀ ਢੋਲੀਆਂ ਸਪਰੇਅ ਕਰਦੇ ਆ, ਇੰਜਣ ਵਾਲੀ ਢੋਲੀ ਵਿੱਚ ਵਜਨ ਹੁੰਦਾ, ਉਹ ਤਿੰਨ ਚਾਰ ਚਾਰ ਢੋਲੀਆਂ ਕੋਈ ਪਾਉਂਦਾ, ਤਿੰਨ ਢੋਲੀਆਂ ਪਾ ਕੇ ਜਿਹੜਾ ਉਹ ਕੰਮ ਨਿਬੇੜ ਲੈਂਦੇ ਆ। ਜਾਂ ਜਿਵੇਂ ਆਪਾਂ ਲੇਬਰ ਤੋਂ ਜ਼ਿਆਦਾ ਸਪਰੇਅ ਕਰਾਉਂਦੇ ਹਾਂ, ਲੇਬਰ ਤੋਂ ਸਪਰੇਅ ਕਰਾਉਣ ਵੇਲੇ ਆਪਾਂ ਲੇਬਰ ਨੂੰ ਦਵਾਈ ਫੜਾ ਦਿੰਦੇ ਹਾਂ, ਕਈ ਵਾਰ ਲੇਬਰ ਪਤਾ ਨਹੀਂ ਕਿੰਨਾ ਪਾਣੀ ਪਾ ਕੇ ਜਾਂਦੇ ਆ। ਮੇਰਾ ਕਹਿਣ ਦਾ ਮਤਲਬ ਇਹ ਹੈ, ਐਨ ਪੀ ਕੇ ਤੱਤ ਨੂੰ ਜ਼ਰੂਰ ਕਰੋ, ਪਰ ਐਨ ਪੀ ਕੇ ਤੱਤ ਨੂੰ ਪਾਣੀ ਦੇ ਹਿਸਾਬ ਦੇ ਨਾਲ ਉਹਦੀ ਜਿਹੜੀ ਡੋਜ਼ ਹੈ ਸਹੀ ਹੋਣੀ ਜ਼ਰੂਰੀ ਹੈ। ਜੇ ਪਾਣੀ ਦੇ ਹਿਸਾਬ ਦੇ ਨਾਲ ਡੋਜ਼ ਚੰਗੀ ਹੋਊਗੀ ਤਾਂ ਤੁਹਾਡੀ ਫਸਲ ਦੇ ਵਿੱਚ ਕੰਮ ਕਰਨਾ, ਨਹੀਂ ਤੁਹਾਡੀ ਫਸਲ ਦਾ ਇੰਨਾ ਕੁ ਬੁਰਾ ਹਾਲ ਕਰ ਦੇਣਾ, ਫਿਰ ਕਹੋਗੇ ਬਾਈ ਫਲਾਣੇ ਬੰਦੇ ਨੇ ਕਿਹਾ ਸੀ ਯਾਰ ਐਨ ਪੀ ਕੇ ਕਰ ਲੈ, ਬੋਰਨ ਕਰ ਲੈ, ਜ਼ਿੰਕ ਕਰ ਲੈ, ਮੇਰੀ ਤਾਂ ਉਹਨੇ ਪੱਟੀ ਮਿਸ ਕਰਤੀ, ਮੇਰੀ ਤਾਂ ਫਸਲ ਖਰਾਬ ਹੋ ਗਈ। ਫਸਲ ਖਰਾਬ ਹੋਣੀ ਹੈ, ਕਿਉਂਕਿ ਜਿਹੜੇ ਇਹ ਆਪਣਾ ਸਪਰੇਅ ਕਰਦੇ ਆ, ਚਾਹੇ ਪੋਟਾਸ਼ੀਅਮ ਨਾਈਟ੍ਰੇਟ ਦੀ ਕਰਦੇ, ਜ਼ਿੰਕ ਦੀ ਕਰਦੇ, ਬੋਰੋਨ ਤੱਤ ਦੀ ਕਰਦੇ, ਇਹ ਇਹਨਾਂ ਦੀ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਲੋੜ ਹੁੰਦੀ ਹੈ। ਜਿਵੇਂ ਜ਼ਿੰਕ ਤੇ ਬੋਰਨ ਤੱਤ, ਇਹਦੀ ਅੱਧਾ ਪਰਸੈਂਟ ਲੋੜ ਹੁੰਦੀ ਹੈ। ਇਹ ਕੰਮ ਤਾਂ ਉਦੋਂ ਕਰਨਗੇ ਜਦੋਂ ਪਾਣੀ ਦੇ ਹਿਸਾਬ ਦੇ ਨਾਲ ਇਹਨਾਂ ਦੀ ਡੋਜ਼ ਚੰਗੀ ਬਣ ਗਈ, ਫਿਰ ਫਸਲ ਨੂੰ ਚੰਗਾ ਝਾੜ ਲੈ ਕੇ ਜਾਣਗੇ। ਨਹੀਂ ਜੇ ਸੋਥੋਂ ਇਹ ਕੰਮ ਨਹੀਂ ਹੁੰਦਾ, ਸੋਥੋਂ ਲੱਗਦਾ ਯਾਰ ਵੀ ਸਾਥੋਂ ਪਾਣੀ ਪ੍ਰੋਪਰ ਨਹੀਂ ਪੈਂਦਾ, ਟਾਈਮ ਸਿਰ ਨਹੀਂ ਹੁੰਦੀ, ਤਾਂ ਇਹਨੂੰ ਨਾ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਕੋਈ ਚੰਗਾ ਫੰਗੀਸਾਈਡ ਕਰ ਲਓ ਜਾਂ ਤੁਸੀਂ ਇਕੱਲਾ ਤੇਰਾਂ ਪੰਤਾਲੀ ਕਰ ਲਓ, ਕਿਉਂਕਿ ਇਹ ਸਪਰੇਹਾਂ ਦੇ ਵਿੱਚ ਮਿਕਸ ਹੋ ਜਾਂਦਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਫੀ ਜਾਣਕਾਰੀਆਂ ਕਿਸਾਨਾਂ ਲੈ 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 ਕੇ ਆਵਾਂ, ਕਿਉਂਕਿ ਬਾਸਮਤੀ ਵੀ ਇਸ ਸਾਲ ਏਰੀਏ ਵਿੱਚ ਕਾਫੀ ਲੱਗੀ ਹੈ। ਹੁਣ ਪਰਮਲ ਦੇ ਵਿੱਚ ਕਿਹੜੀ ਸੁੰਡੀ ਵਾਲੀ ਕਰ ਸਕਦੇ ਹਾਂ ਆਪਾਂ ਵਧੀਆ ਚੰਗਾ ਚੰਗੀ ਸੁੰਡੀ ਤੋਂ ਜਾਂ ਗੋਭ ਦੀ ਸੁੰਡੀ ਤੋਂ ਰੋਕਥਾਮ ਦੇ ਲਈ ਚੰਗੀ ਫੰਗੀਸਾਈਡ, ਕਿਉਂਕਿ ਫਸਲ ਦਾ ਜਿਹੜਾ ਹੁਣ ਟਾਈਮ ਹੈ ਇਹ ਇੱਕ ਬਹੁਤ ਵਧੀਆ ਟਾਈਮ ਹੈ। ਪਹਿਲਾਂ ਜੋ ਕੁਛ ਹੋ ਗਿਆ ਹੋ ਗਿਆ, ਹੁਣ ਆਪਾਂ ਗਲਤੀ ਫਸਲ ਵਿੱਚ ਨਹੀਂ ਕਰਨੀ।